ਬੱਚਿਆਂ ਨੂੰ ਜੋੜਿਆ ਨਾਲ ਗਰਾਊਂਡਾਂ ਦੇ, ਅਸੀਂ ਆਪ ਜੁੜੇ ਰਹੇ ਹਾਂ ਖਾਸੇ ਟਾਈਮ ਤੋਂ। ਗਰਾਊਂਡ ਉਹ ਪਏ ਸੀਗੇ, ਵੀਰਾਨ ਪਏ ਸੀਗੇ। ਗਰਾਊਂਡ ਨਾਲ ਜੁੜੀਏ, ਜਵਾਕਾਂ ਨੂੰ ਜੋੜੀਏ। ਅਸੀਂ ਆਪ ਬਾਹਰ ਮਿਹਨਤ ਲਾਉਣ ਜਾਂਦੇ ਰਹੇ ਹਾਂ।
ਸਾਰੇ ਪਿੰਡ ਦਾ ਵੀ ਸਹਿਯੋਗ ਆ ਸਾਡੇ ਨਾਲ, ਬਾਕੀ ਬਾਹਰ N I N R I ਵੀਰ ਨੇ ਹਨਾ, ਉਹ ਵੀ ਸਹਿਯੋਗ ਦੇ ਰਹੇ ਨੇ ਸਾਡਾ। ਬਾਕੀ ਗਰਾਊਂਡ ਪ੍ਰਤੀ ਸਾਡਾ ਪਹਿਲਾਂ ਤੋਂ ਹੀ ਪਿਆਰ ਆ, ਪਹਿਲਾਂ ਆਪ ਵੀ ਖੇਡਦੇ ਰਹੇ ਆ ਤੇ ਨਾਲ ਆਪਣੇ ਸਾਰੇ ਮੁੰਡੇ ਵੀ ਬਹੁਤ ਜੁੜ ਗਏ ਸਾਡੇ ਨਾਲ, ਤੇ ਬਾਕੀ ਸਾਰਾ ਹਨਾ ਵਧੀਆ ਚੱਲ ਰਿਹਾ ਸਾਡਾ ਪ੍ਰੋਸੈਸ।
ਜਦੋਂ ਸ਼ੁਰੂ ਤੋਂ ਹੀ ਆਪਾਂ ਨੇ ਛੋਟੇ ਬੱਚੇ ਨੂੰ ਹੀ ਗਰਾਊਂਡ ਨਾਲ ਜੋੜ ਲਿਆ, ਨਹੀਂ ਉਹ ਨਸ਼ੇ ਨਾਲ ਕਦੇ ਵੀ ਨਹੀਂ ਲੱਗ ਸਕਦਾ।
ਨਾਮ ਵਗੈਰਾ ਕੀ ਰੱਖ?
ਨਾਮ ਆਪਣਾ ਪਹਿਲਾ ਨਾਮ ਹੈਗਾ ਓਪਨ ਦਾ ਇਕਹੱਤਰ ਹਜ਼ਾਰ, ਦੂਆ ਸੈਕਿੰਡ ਪ੍ਰਾਈਜ਼ ਆ ਇਕਵੰਜਾ ਹਜ਼ਾਰ, ਬੈਸਟ ਰੇਡਰ ਤੇ ਜਾਫੀ ਨੂੰ ਫਰਿੱਜ। ਪਿਆਰ ਤਾਂ ਸਾਨੂੰ ਕਬੱਡੀ ਨਾਲ ਸ਼ੁਰੂ ਤੋਂ ਹੀ ਆ, ਕਿਉਂਕਿ ਮਾਂ ਖੇਡ ਕਬੱਡੀ ਆ ਨਾ ਵੀਰੇ, ਕਿਉਂਕਿ ਇਹ ਨਾ ਮਿੱਟੀ 'ਚ ਹੀ ਜੁੜੇ ਹੋਏ ਆ, ਇਹਨੂੰ ਆਪਾਂ ਛੱਡ ਨਹੀਂ ਸਕਦੇ।
ਅੱਛਾ। ਪਬਲਿਕ ਵੌਇਸ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਇੱਕ ਸਮਾਂ ਹੁੰਦਾ ਸੀ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਹਰ ਇੱਕ ਪਿੰਡ ਦੇ ਵਿੱਚ ਖੇਡ ਮੇਲੇ ਕਰਵਾਏ ਜਾਂਦੇ ਸੀ, ਪਰ ਕੁਝ ਸਮਾਂ ਕਹਿ ਲਈਏ ਵੀ ਦੋ ਦਹਾਕੇ ਬੀਤਣ ਤੋਂ ਬਾਅਦ ਇਹ ਰੌਣਕਾਂ ਜਿਹੜੀਆਂ ਗਰਾਊਂਡਾਂ ਦੇ ਵਿੱਚ ਕਿਤੇ ਨਾ ਕਿਤੇ ਘਟਦੀਆਂ ਗਈਆਂ। ਪਰ ਉਹ ਸਮਾਂ ਜਿਹੜਾ ਹੁਣ ਦੁਬਾਰਾ ਪਰਤ ਰਿਹਾ ਹੈ, ਕਿਉਂਕਿ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੀ ਨੌਜਵਾਨੀ ਨੇ ਸਹੁੰ ਪਾ ਲਈ ਹੈ ਕਿ ਪੰਜਾਬ ਦੇ ਜੋ ਨੌਜਵਾਨ ਨੇ ਉਹ ਕੁਰਾਹੇ ਪੈ ਚੁੱਕੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਦੁਬਾਰਾ ਗਰਾਊਂਡਾਂ ਦੇ ਨਾਲ ਜੋੜਿਆ ਜਾਣਾ ਹੈ। ਤੇ ਅ, ਸਾਡੇ ਨਾਲ ਕੁਝ ਪਿੰਡ ਸੋਹੀਆਂ ਹਲਕਾ ਪਾਇਲ ਦੇ ਨੌਜਵਾਨ, ਨੌਜਵਾਨ ਸਪੋਰਟਸ ਕਲੱਬ ਸੋਹੀਆਂ ਦੇ ਕੁਝ ਨੌਜਵਾਨ ਮੌਜੂਦ ਨੇ, ਅ, ਜਿਨ੍ਹਾਂ ਨੇ ਇੱਕ ਵੱਖਰਾ ਉਪਰਾਲਾ ਕੀਤਾ ਹੈ। ਕੁਝ ਕੁ ਦਿਨ ਪਹਿਲਾਂ ਇਹਨਾਂ ਨੇ ਇੱਕ ਗਰਾਊਂਡ ਤਿਆਰ ਕੀਤਾ। ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਦਿਖਾ ਦਿਓ। ਤੇ ਇਸ ਗਰਾਊਂਡ ਦੇ ਵਿੱਚ ਇੰਨੀਆਂ ਕੁ ਰੌਣਕਾਂ ਲੱਗ ਗਈਆਂ ਕਿ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਮੁੰਡੇ ਜਿਹੜੇ ਹੁਣ ਰੋਜ਼ਾਨਾ ਇੱਥੇ ਮਿਹਨਤ ਕਰਨ ਦੇ ਲਈ ਗਰਾਊਂਡ ਦੇ ਵਿੱਚ ਹਰ ਰੋਜ਼ ਸਮੇਂ-ਸਮੇਂ ਤੇ ਪਹੁੰਚਦੇ ਨੇ। ਤੇ ਆਓ ਫਿਰ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ। ਅ, ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੇ ਕੀ ਨਾਮ ਹੈ ਜੀ?
ਲਾਡੀ ਸੋਹੀ ਵੀਰੇ।
ਲਾਡੀ ਜੀ, ਅ, ਕਿਵੇਂ ਦੇਖਦੇ ਹੋ, ਅ, ਸਭ ਤੋਂ ਪਹਿਲਾਂ ਇੱਕ ਚੰਗਾ ਉਪਰਾਲਾ ਕੀਤਾ ਹੈ ਨੌਜਵਾਨਾਂ ਨੂੰ ਦੁਬਾਰਾ ਗਰਾਊਂਡਾਂ ਵੱਲ ਪ੍ਰੇਰਿਤ ਕਰਨ ਦਾ, ਅ, ਕੀ ਕਹਿਣਾ ਚਾਹੋਗੇ ਜੀ?
ਅਸੀਂ ਕੀ ਕਹਿਣਾ ਚਾਹੁੰਦਾ ਵੀਰੇ, ਆਪਣੇ ਆਏ ਆ ਬੱਚਿਆਂ ਨੂੰ ਜੋੜਿਆ ਨਾਲ ਗਰਾਊਂਡਾਂ ਦੇ, ਅਸੀਂ ਆਪ ਜੁੜੇ ਰਹੇ ਹਾਂ ਖਾਸੇ ਟਾਈਮ ਤੋਂ। ਗਰਾਊਂਡ ਉਹ ਪਏ ਸੀਗੇ, ਵੀਰਾਨ ਪਏ ਸੀਗੇ।
ਫਿਰ ਅਸੀਂ ਸੋਚਿਆ, ਆਪ ਖੇਡਦੇ ਰਹੇ ਹਾਂ, ਵੀ ਕੋਈ ਉਪਰਾਲਾ ਕਰਨਾ ਆਪਣਾ, ਕਈ ਸਾਲਾਂ ਦੇ ਸੋਚਦੇ ਸੀਗੇ। ਫਿਰ ਆਪਣੇ ਸਪੋਰਟਸ ਕਲੱਬ ਬਣਿਆ ਵੀਰੇ। ਇਹਨਾਂ ਸਾਰਿਆਂ ਨੇ ਫਿਰ ਸੋਚ ਕੇ ਉਪਰਾਲਾ ਕੀਤਾ ਵੀ ਆਪਾਂ ਚਲੋ ਗਰਾਊਂਡ ਨੂੰ ਤਿਆਰ ਕਰੀਏ, ਗਰਾਊਂਡ ਨਾਲ ਜੁੜੀਏ, ਜਵਾਕਾਂ ਨੂੰ ਜੋੜੀਏ। ਅਸੀਂ ਆਪ ਬਾਹਰ ਮਿਹਨਤ ਲਾਉਣ ਜਾਂਦੇ ਰਹੇ ਹਾਂ।
ਕਲੱਬ ਤੁਹਾਡਾ ਕਿੰਨਾ ਸਮਾਂ ਪਹਿਲਾਂ ਬਣਿਆ ਜੀ ਇਹ?
ਕਲੱਬ ਦੋ ਤਿੰਨ ਸਾਲ ਪਹਿਲਾਂ ਹੀ ਬਣਿਆ ਵੀਰੇ।
ਦੋ ਤਿੰਨ ਸਾਲ ਪਹਿਲਾਂ। ਤੇ ਹੁਣ ਗਰਾਊਂਡ ਦੀ ਤਿਆਰੀ ਮੈਂ ਸੁਣਿਆ ਬਹੁਤ ਥੋੜੇ ਸਮੇਂ 'ਚ ਕੀਤੀ ਹੈ ਤੇ ਨਾਲ ਦੀ ਨਾਲ ਤੁਸੀਂ ਕਬੱਡੀ ਕੱਪ ਵੀ ਰੱਖਤਾ।
ਪੰਦਰਾਂ ਵੀਹ ਦਿਨਾਂ ਦੀ ਤਿਆਰੀ ਹੋਈ ਹੈ ਵੀਰੇ ਸਾਰੀ।
ਹੂੰ
ਤਿਆਰੀ ਕਰਨ ਸਾਰ ਫਿਰ ਸਹਿਯੋਗ ਮਿਲਣ ਲੱਗ ਗਿਆ, ਪਿੰਡ ਦਾ ਸਹਿਯੋਗ ਮਿਲਿਆ, ਜਿੰਨੇ ਮੁੰਡੇ ਬਾਹਰੇ ਗਏ ਨੇ ਸਾਰਿਆਂ ਦਾ, ਕਲੱਬ ਨੇ ਜ਼ੋਰ ਲਾਇਆ, ਸਾਰਿਆਂ ਨੇ ਰਲ ਮਿਲ ਕੇ ਵੀਰੇ ਫਿਰ ਨਾਲ ਹੀ ਉਪਰਾਲਾ ਕਰ ਲਿਆ ਵੀ ਕਰਾਉਣੀਆਂ ਪੈਣਗੀਆਂ ਖੇਡਾਂ, ਕਈ ਸਾਲਾਂ ਦੇ ਮਨ 'ਚ ਸੀਗੀਆਂ ਵੀ ਇਹ ਤਾਂ ਹੁਣ ਕਰਨਾ ਹੀ ਪੈਣਾ।
ਹੂੰ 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 ਤੇ ਸੁਪਨਾ ਪੂਰਾ ਹੋ ਰਿਹਾ ਹੈ।
ਸੁਪਨਾ ਪੂਰਾ ਹੋ ਰਿਹਾ ਵੀਰੇ।
ਤੇ ਅ, ਨੌਜਵਾਨ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ?
ਕਰਨ ਔਲਖ ਵੀਰੇ।
ਕਰਨ।
ਹਾਂਜੀ
ਅ, ਕਰਨ ਜੀ, ਕਿਵੇਂ ਦੇਖਦੇ ਹੋ, ਮਤਲਬ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਵੀ ਮਿਲ ਰਿਹਾ ਹੋਣਾ ਇਸ ਵੇਲੇ, ਕਿਉਂਕਿ ਇੱਕ ਚੰਗਾ ਉਪਰਾਲਾ ਕਰ ਰਹੇ ਹੋ, ਅ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਵੀਰੇ, ਸਾਰੇ ਪਿੰਡ ਦਾ ਵੀ ਸਹਿਯੋਗ ਆ ਸਾਡੇ ਨਾਲ, ਬਾਕੀ ਬਾਹਰ N I N R I ਵੀਰ ਨੇ ਹਨਾ, ਉਹ ਵੀ ਸਹਿਯੋਗ ਦੇ ਰਹੇ ਨੇ ਸਾਡਾ।
ਹੂੰ
ਬਾਕੀ ਗਰਾਊਂਡ ਪ੍ਰਤੀ ਸਾਡਾ ਪਹਿਲਾਂ ਤੋਂ ਹੀ ਪਿਆਰ ਆ, ਪਹਿਲਾਂ ਆਪ ਵੀ ਖੇਡਦੇ ਰਹੇ ਹਾਂ ਅਤੇ ਨਾਲ ਆਪਣੇ ਬ- ਸਾਰੇ ਮੁੰਡੇ ਵੀ ਬਹੁਤ ਜੁੜ ਗਏ ਸਾਡੇ ਨਾਲ ਅਤੇ ਬਾਕੀ ਸਾਰਾ ਹੈ ਨਾ ਵਧੀਆ ਚੱਲ ਰਿਹਾ ਸਾਡਾ ਪ੍ਰੋਸੈਸ।
ਹੂੰ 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 ਹੂੰ
ਬਾਕੀ ਅੱਗੇ ਹੌਲੀ ਹੌਲੀ ਅਗਲੇ ਸਾਲ ਅਸੀਂ ਹੋਰ ਵੀ ਵੱਡਾ ਕੱਪ ਕਰਾਵਾਂਗੇ। ਐਤਕੀ ਪਹਿਲਾ ਸਾਲ ਆ ਅਤੇ ਜਿੰਨੇ ਕੁ ਜੋਗਾ ਹੌਲੀ ਹੌਲੀ ਹੈ ਨਾ ਨਾਲ ਜੁੜੀ ਜਾਂਦੇ ਆ, ਅਗਲੇ ਸਾਲ ਇੱਦੂ ਵੱਡਾ ਕੱਪ ਕਰਾਵਾਂਗੇ ਜੀ।
ਬਾਈ ਜੀ, ਕੀ ਨਾਮ ਹੈ?
ਆਪਣਾ ਵੀਰੇ ਪੂਰਾ ਸੋਈ।
ਪੂਰਾ ਜੀ, ਅ, ਕਿਵੇਂ ਦੇਖਦੇ ਹੋ, ਕਿਵੇਂ ਮਨ ਦੇ ਵਿੱਚ ਵਿਚਾਰ ਬਣਿਆ ਵੀ ਨੌਜਵਾਨਾਂ ਨੂੰ ਜਿਹੜਾ ਗਰਾਊਂਡ ਤੱਕ ਲੈ ਕੇ ਆਉਣਾ? ਕਿਤੇ ਨਾ ਕਿਤੇ ਤੁਹਾਨੂੰ ਵੀ ਪਤਾ ਹੀ ਹੈ ਕਿ ਪੰਜਾਬ ਦੀ ਨੌਜਵਾਨੀ ਦੇ ਉੱਤੇ ਇੱਕ ਟੈਗ ਲੱਗ ਗਿਆ ਕਿ ਨਸ਼ੇੜੀ ਨ- ਨੌਜਵਾਨ, ਕੀ ਹੁਣ ਇਹ ਟੈਗ ਜਿਹੜਾ ਖਤਮ ਹੁੰਦਾ ਦਿਖਾਈ ਦੇ ਰਿਹਾ ਜੀ ਤੁਹਾਨੂੰ?
ਹਾਂਜੀ, ਸਹੀ ਗੱਲ ਨਹੀਂ। ਖਤਮ ਦਾ ਵੀਰੇ ਇੱਕੋ ਇੱਕ ਹੱਲ ਆ, ਊਂ ਨਹੀਂ ਕੋਈ ਨਸ਼ਾ ਛੱਡਣ ਲੱਗਿਆ। ਜੇ ਕੋਈ ਬੱਚਾ ਗਰਾਊਂਡ ਨਾਲ ਜੁੜੂਗਾ ਨਾ, ਉਹ ਆਪੇ ਹਟ ਜੂ।
ਹੂੰ
ਉੱਦਾਂ ਤੁਸੀਂ ਕੁਛ ਕਰ ਲਓ, ਬੱਚਾ ਨਹੀਂ ਹਟ ਸਕਦਾ।
ਹੂੰ
ਜਦੋਂ ਸ਼ੁਰੂ ਤੋਂ ਹੀ ਆਪਾਂ ਨੇ ਛੋਟੇ ਬੱਚੇ ਨੂੰ ਹੀ ਗਰਾਊਂਡ ਨਾਲ ਜੋੜ ਲਿਆ, ਨਹੀਂ ਉਹ ਨਸ਼ੇ ਨਾਲ ਕਦੇ ਵੀ ਨਹੀਂ ਲੱਗ ਸਕਦਾ।
ਹੂੰ ਹੂੰ
ਸ਼ੁਰੂ ਤੋਂ ਆਇਆ ਸਾਡਾ ਤਾਂ ਸ਼ੁਰੂ ਤੋਂ ਹੀ ਏਮ ਆ ਵੀ ਅਸੀਂ ਕਬੱਡੀ ਖੇਡਣੀ ਆ ਅਤੇ ਗਰਾਊਂਡ ਨਾਲ ਪਿਆਰ ਆ।
ਹੂੰ
ਜਿੰਨਾ ਖੇਡ ਹੋਇਆ ਖੇਡਦੇ ਵੀ ਆ, ਖੇਡੇ ਵੀ ਆ। ਵੀ ਹੁਣ ਆਪਾਂ ਨਾਲ ਨਵੇਂ ਬੱਚਿਆਂ ਨੂੰ ਲੈ ਕੇ ਚੱਲੀਏ। ਗਰਾਊਂਡ ਦੀ ਪ੍ਰੋਬਲਮ ਸੀਗੀ ਆਪਣੇ, ਹੈ ਨਹੀਂ ਸੀ, ਬਾਹਰੇ ਖੇਡਣ ਜਾਂਦੇ ਸੀ ਅਸੀਂ, ਕਦੇ ਕੈਂਪ ਲਾਉਣ ਜਾਣਾ, ਕਦੇ ਕਿਤੇ ਜਾਣਾ।
ਹੂੰ
ਸਾਨੂੰ ਫਿਰ ਰੱਬ ਨੇ ਇੰਨੇ ਕੁ ਜੋਗਾ ਕਰਿਆ, ਚਾਰ ਭਾਈ ਰਲ ਕੇ ਅਸੀਂ ਕਿਹਾ ਵੀ ਆਪਾਂ ਬੱਚਿਆਂ ਲਈ ਤਾਂ ਗਰਾਊਂਡ ਬਣਾਈਏ ਨਾ, ਸਾਡੇ ਲਈ ਤਾਂ ਨਹੀਂ ਕਿਸੇ ਨੇ ਬਣਾਇਆ।
ਹੂੰ ਹੂੰ।
ਤਾਂ ਕਰਕੇ ਅਸੀਂ ਸਾਰੇ ਆਪ ਦੇ ਕਲੱਬ ਕੰਨੀਓ ਗਰਾਊਂਡ ਤਿਆਰ ਕਰਾਇਆ।
ਅੱਛਾ, ਸੁਣਨ ਦੇ ਵਿੱਚ ਆਇਆ ਵੀ ਮਿੱਟੀ ਦੀਆਂ ਟਰਾਲੀਆਂ ਬਹੁਤ ਸਿੱਟਦੇ ਆ ਤੁਸੀਂ ਇੱਥੇ।
ਹਾਂ ਵੀਰੇ, ਆਪਣੇ ਤੀਹ ਟਰਾਲੀਆਂ ਆਹ ਮਿੱਟੀ ਦੀਆਂ ਪੈ ਗਈਆਂ ਇਕੱਲੇ ਕਬੱਡੀ ਕਬੱਡੀ ਵਾਲੇ ਗਰਾਊਂਡ 'ਚ।
ਹੂੰ ਤੇ ਸਹਿਯੋਗ ਕਿਹਦਾ ਕਿਹਦਾ ਫਿਰ ਤੁਹਾਨੂੰ ਮਿਲ ਰਿਹਾ ਅ, ਖੇਡਾਂ ਕਰਵਾਉਣ ਦੇ ਵਿੱਚ?
ਸਹਿਯੋਗ ਵੀਰੇ ਵੈਸੇ ਤਾਂ ਸਾਰੇ ਨਗਰ ਦਾ ਹੀ ਆ ਵੀਰੇ, ਜਿੰਨੇ ਯੰਗ ਮੁੰਡੇ ਆ ਇਹਨਾਂ ਦਾ ਖਾਸ ਕਰਕੇ ਆ, ਜਿੰਨੇ ਕਲੱਬ ਦੇ ਮੁੰਡੇ ਆ ਅਸੀਂ ਅਤੇ ਜਿੰਨੇ ਆਪਣੇ ਮਿੱਤਰ ਬਾਹਰੇ ਆ ਉਹ ਜਾਂ ਪਿੰਡ ਦੇ ਨਗਰ ਵਾਸੀ।
ਹੂੰ ਹੂੰ ਅੱਛਾ, ਪਹਿਲਾ ਕਬੱਡੀ ਕੱਪ ਕਰਵਾ ਰਹੇ ਹੋ, ਕੀ ਕੁਝ ਖਾਸ ਦੇਖਣ ਨੂੰ ਮਿਲ ਰਿਹਾ ਇਹਦੇ ਵਿੱਚ?
ਖਾਸ ਵੀਰੇ ਇਹੀ ਆ ਵੀ ਥੋੜ੍ਹੇ ਜਿਹੇ ਟਾਈਮ 'ਚ ਕਰਾ ਰਹੇ ਆ ਅਤੇ ਵਧੀਆ ਕਰਾ ਰਹੇ ਆ, ਖਾਸ ਇਹੀ ਆ ਸਾਰਿਆਂ ਨਾਲੋਂ ਵੱਡੀ ਗੱਲ।
ਹੂੰ ਇਨਾਮ ਵਗੈਰਾ ਕੀ ਰੱਖੇ ਨੇ?
ਨਾਮ ਆਪਣਾ ਪਹਿਲਾ ਨਾਮ ਹੈਗਾ ਓਪਨ ਦਾ ਇਕਹੱਤਰ ਹਜ਼ਾਰ, ਦੂਆ ਸੈਕਿੰਡ ਪ੍ਰਾਈਜ਼ ਆ ਇਕਵੰਜਾ ਹਜ਼ਾਰ, ਬੈਸਟ ਰੇਡਰ ਅਤੇ ਜਾਫੀ ਨੂੰ ਫਰਿੱਜਾਂ ਨੇ।
ਹੂੰ ਹੂੰ ਤੇ ਹੁਣ ਫਿਰ ਐਂਟਰੀ ਹੋਣ ਵਾਸਤੇ ਟੀਮਾਂ ਦੀਆਂ ਕਾਲਾਂ ਆਉਣ ਲੱਗ ਗਈਆਂ ਹੋਣਗੀਆਂ?
ਹਾਂ ਵੀਰੇ, ਕਾਲ ਆਉਂਦੀਆਂ, ਰੋਜ਼ ਹੀ ਫੋਨ ਆਉਂਦੇ ਆ, ਕਾਲ ਆਉਂਦੇ, ਬਾਕੀ ਗੱਲ ਕਰੀ ਜਾਂਦੇ ਆ, ਜੋ ਗੱਲ ਹੁੰਦੀ ਆ ਟੀਮ ਐਂਟਰ ਕਰੀ ਜਾਂਦੇ ਆ, ਕਿਉਂਕਿ ਜ਼ਿਆਦਾ ਟੀਮਾਂ ਨਹੀਂ ਅਸੀਂ ਐਂਟਰ ਕਰਨੀਆਂ, ਕਿਉਂਕਿ ਅਸੀਂ ਹਨੇਰਾ ਨਹੀਂ ਜ਼ਿਆਦਾ ਕਰਨਾ, ਕਿਉਂਕਿ ਦਿਨੇ ਲੋਕ ਦੇਖਣ ਉਹੀ ਕਬੱਡੀ ਸੋਹਣੀ ਲੱਗਦੀ ਆ।
ਹੂੰ ਇਹ ਕਬੱਡੀ ਪ੍ਰਤੀ ਪਿਆਰ ਹੁਣ ਇਦਾਂ ਹੀ ਰਹੂਗਾ, ਕਿਤੇ ਇਹ ਤਾਂ ਨਹੀਂ ਵੀ ਕੱਪ ਕਰਾਉਣ ਤੋਂ ਬਾਅਦ ਫੇਰ ਭੁੱਲ ਜਾਈਏ ਵੀ ਅਗਲੇ ਸਾਲ ਯਾਦ ਆਵੇ ਸਾਨੂੰ ਵੀ ਅਸੀਂ ਕੱਪ ਕਰਵਾਇਆ ਸੀ, ਹੁਣ ਫੇਰ ਕਰਵਾਉਣਾ?
ਦਿਨੇ ਦਿਨੇ ਸਾਡਾ ਪਿਆਰ ਤਾਂ ਵੀਰੇ ਕੱਪ ਤੋਂ ਬਹੁਤ ਟਾਈਮ ਦਾ ਪਹਿਲਾਂ ਦਾ ਹੀ ਆ।
ਹੂੰ
ਕੱਪ ਦਾ ਪਿਆਰ ਤਾਂ ਜਦ ਦੀ ਸੁਰਤ ਆਈ ਆ, ਜਦ ਹੀ ਕਬੱਡੀ ਨਾਲ ਪਿਆਰ।
ਹੂੰ ਹੂੰ
ਕੱਪ ਹੁਣ ਕਰਾ ਰਹੇ ਆ, ਨਾ ਕਿ ਕੱਪ ਕਰਕੇ ਪਿਆਰ ਆ।
ਹੂੰ
ਪਿਆਰ ਤਾਂ ਸਾਨੂੰ ਕਬੱਡੀ ਨਾਲ ਸ਼ੁਰੂ ਤੋਂ ਹੀ ਆ, ਕਿਉਂਕਿ ਮਾਂ ਖੇਡ ਕਬੱਡੀ ਆ ਨਾ ਵੀਰੇ, ਕਿਉਂਕਿ ਇਹਨਾਂ ਮਿੱਟੀ 'ਚ ਹੀ ਜੁੜੇ ਹੋਏ ਆ, ਇਹਨੂੰ ਆਪਾਂ ਛੱਡ ਨਹੀਂ ਸਕਦੇ।
ਅੱਛਾ। ਹੂੰ ਸੁਣਨ ਦੇ ਵਿੱਚ ਆਇਆ ਵੀ ਪਿੰਡ ਦੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਨੂੰ ਵੀ ਬਾਂਹ ਤੋਂ ਫੜ ਕੇ ਗਰਾਊਂਡ ਦੇ ਵਿੱਚ ਲੈ ਕੇ ਆਉਣ ਵੀ ਇੱਥੇ ਮਿਹਨਤ ਕਰੋ।
ਹਾਂ ਵੀਰੇ, ਜਿੱਥੇ ਆਪਣਾ ਜ਼ੋਰ ਚੱਲਦਾ, ਜਿਹਨੂੰ ਸਮਝਾਇਆ ਜਾ ਸਕਦਾ ਉਹਨੂੰ ਲੈ ਕੇ ਆਈਦਾ ਵੀਰੇ।
ਹੂੰ
ਉਹਦੇ ਘਰਦਿਆਂ ਨੂੰ ਵੀ ਕਹੀਦਾ ਵੀ ਬੱਚਿਆਂ ਨੂੰ ਜੋੜੋ, ਸਾਡਾ ਕਲੱਬ ਵੀ ਨਾਲ ਖੜਾ, ਕਿਵੇਂ ਮਰਜ਼ੀ ਦਿਨ ਰਾਤ ਅਸੀਂ ਬੱਚਿਆਂ ਦੇ ਨਾਲ ਆ।
ਹੂੰ
ਕੋਈ ਗੇਮ ਕਰਨ ਵਾਲਾ ਬੱਚਾ ਹੋਵੇ, ਕੋਈ ਵੀ ਹੋਵੇ, ਸਾਨੂੰ ਮਿਲ ਸਕਦਾ। ਪਿੰਡ ਦਾ ਛੱਡੋ, ਬਾਹਰਲੇ ਪਿੰਡ ਦਾ ਵੀ ਮਿਲ ਸਕਦਾ। ਜਾਣੀ ਕਿ ਇੰਨਾ ਸਾਡਾ ਪਿਆਰ ਆ ਗੇਮ ਨਾਲ, ਇੰਨਾ ਹੈਗਾ ਆਪਾਂ ਨੂੰ।
ਬਾਈ ਜੀ, ਕੀ ਨਾਮ ਹੈ?
ਤੇਜਪਾਲ ਬਾਠ ਵੀਰੇ।
ਅੱਛਾ, ਕਿੰਨੇ ਕੁ ਮੈਂਬਰਾਂ ਦੀ ਜਿਹੜੀ ਕਮੇਟੀ ਬਣਾਈ ਹੈ ਤੇ ਕਿੰਨੇ ਕੁ ਮੈਂਬਰਾਂ ਨੇ ਇਹ ਫੈਸਲਾ ਲਿਆ ਵੀ ਕਬੱਡੀ ਕੱਪ ਹੁਣੀ ਗਰਾਊਂਡ ਤਿਆਰ ਕਰਕੇ ਕੁਝ ਕੁ ਦਿਨਾਂ ਦੇ ਵਿੱਚ ਹੀ ਕਰਵਾ ਰਹੇ ਹੋ?
ਅਸੀਂ ਵੀਰੇ ਅੱਠ ਕੁ ਮੈਂਬਰ ਹਾਂ, ਇਹ ਪ੍ਰਧਾਨ ਨੇ ਅਤੇ ਉਹ ਸੈਕਟਰੀ ਨੇ, ਮੈਂ ਖਜ਼ਾਨਚੀ ਹਾਂ ਵੀਰੇ।
ਹੂੰ
ਅਸੀਂ ਰਲ ਕੇ ਬੈਠ ਕੇ ਸਲਾਹ ਲਾਈ ਅਤੇ ਪੰਦਰਾਂ ਕੁ ਦਿਨਾਂ 'ਚ ਹੀ ਅਸੀਂ ਡੇਟ ਫਿਕਸ ਰੱਖ ਕੇ ਅਤੇ ਸਾਰਾ ਨਾਮ ਅਨਾਊਂਸ ਕਰਤਾ ਵੀਰੇ ਵੀ ਇੱਦਣ।
ਹੂੰ ਹੂੰ
ਅਤੇ ਸਾਨੂੰ ਬਾਹਰਲੇ ਵੀਰਾਂ ਨੂੰ ਅਸੀਂ ਕਾਲ ਕਰੀ, ਉਹਨਾਂ ਨੇ ਪਹਿਲੇ ਬੋਲ 'ਤੇ ਹੀ ਸਾਨੂੰ ਕਹਿ ਤਾ ਵੀ ਜਿਵੇਂ ਤੁਸੀਂ ਕਹੋ ਅਸੀਂ ਤੁਹਾਡੇ ਸਿਰ ਮੱਥੇ ਸਾਡੀ, ਉਹ ਸਾਡੇ ਨਾਲ ਡਟ ਕੇ ਖੜ੍ਹੇ ਨੇ।
ਹੂੰ
ਸਾਨੂੰ ਪਿੰਡ ਦਾ ਸ ਸਹਿਯੋਗ ਮਿਲ ਰਿਹਾ ਪੂਰਾ ਰੱਜ ਕੇ, ਸਾਨੂੰ ਸਾਰੇ ਸਾਨੂੰ ਵਾਹ ਵਾਹ ਕਰ ਰਹੇ ਨੇ, ਕਿਸੇ ਨੇ ਕੋਈ ਇਹੋ ਜਿਹੀ ਗੱਲ ਨਹੀਂ ਕਰੀ ਨੀਵਾਂ ਦਿਖਾਉਣ ਵਾਲੀ।
ਮਤਲਬ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਸਕਦੇ ਹਾਂ ਵੀ ਇਸ ਗਰਾਊਂਡ ਦੇ ਵਿੱਚ ਹੁਣ ਸ਼ਾਮ ਨੂੰ ਕੀ ਸਵੇਰ ਸ਼ਾਮ ਰੌਣਕਾਂ ਲੱਗੀਆਂ ਹੋਇਆ ਕਰਨਗੀਆਂ।
ਨਹੀਂ ਹੈਗੀ ਆ ਵੀਰੇ, ਆਹ ਬੱਚੇ ਬੈਠੇ ਆ।
ਰੌਣਕਾਂ ਲੱਗਣਗੀਆਂ ਵੀਰੇ, ਬੱਚਿਆਂ ਦੀਆਂ ਰੌਣਕਾਂ ਹੁਣ ਲੱਗਣ ਲੱਗ ਗਿਆ।
ਹਾਂ
ਜ਼ੋਰ ਮਾਰਾਂਗੇ ਅਸੀਂ, ਆਪਦੀਆਂ ਭੈਣਾਂ ਨੂੰ ਵੀ, ਮਾਵਾਂ ਨੂੰ ਵੀ ਕਹਾਂਗੇ ਵੀ ਗਰਾਊ ਜਾਓ ਗਰਾਊਂਡ 'ਤੇ ਸੈਰ ਕਰੋ ਆਪਦੇ, ਜਿੰਨਾ ਬ- ਬਿਮਾਰੀਆਂ ਤੋਂ ਦੂਰ ਹੀ ਰਹਿਣਗੇ ਵੀਰੇ।
ਹਾਂ ਦੇਖੋ, ਹਾਂ ਸਾਰੇ ਪਿੰਡ ਲਈ ਵੀ ਆ ਗਰਾਊਂਡ, ਇਕੱਲਾ ਕਬੱਡੀ ਲਈ ਨਹੀਂ।
ਜ਼ਰੂਰੀ ਥੋੜ੍ਹੀ ਆ ਵੀ ਗੇਮ ਹੀ ਆ, ਇਹ ਇੱਕ ਗੇਮ ਹੀ ਆ। ਜੇ ਕੋਈ ਹੋਰ ਗੇਮ ਕਰਨਾ ਚਾਹੂ ਕੋਈ, ਅਸੀਂ ਉਹ 'ਚ ਵੀ ਅਗਲਾ ਉਹਨੂੰ ਵੀ ਗਰਾਊਂਡ ਤਿਆਰ ਕਰਕੇ ਦੇਵਾਂਗੇ।
ਅੱਛਾ, ਅ, ਪੂਰਬ ਜੀ, ਇੱਕ ਸਵਾਲ ਮੇਰਾ ਰਹਿ ਗਿਆ ਵੀ ਕਿਤੇ ਨਾ ਕਿਤੇ ਅ, ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਕਰਕੇ ਅ, ਜਿਹੜਾ ਅ, ਕਿਤੇ ਨਾ ਕਿਤੇ ਅੜਿੱਕੇ ਜ਼ਰੂਰ ਲੱਗਦੇ ਨੇ। ਪਿੰਡ ਦੇ ਵਿੱਚ ਕੋਈ ਇਹ ਤਾਂ ਨਹੀਂ ਵੀ ਪਾਰਟੀਬਾਜ਼ੀ ਕਰਕੇ ਕੋਈ ਅੜਿੱਕਾ ਲੱਗਿਆ ਹੋਵੇ ਗਰਾਊਂਡ ਬਣਾਉਣ ਦੇ ਵਿੱਚ, ਤਿਆਰੀ ਕਰਨ 'ਚ?
ਪਾ ਪਾਰਟੀ ਬਾਜੀ ਹੁੰਦੀ ਆ, ਹਰੇਕ ਪਿੰਡ 'ਚ ਹੀ ਹੁੰਦੀ ਆ, ਪਰ ਅਸੀਂ ਸਾਨੂੰ ਕਿਸੇ ਦਾ ਕੋਈ ਦਬਾਅ ਨਹੀਂ, ਨਾ ਅਸੀਂ ਮੰਨਦੇ ਹਾਂ, ਨਾ ਸਾਨੂੰ ਕੋਈ ਫਰਕ ਆ ਕੋਈ ਪਾਰਟੀ ਹੋਵੇ, ਕਿਉਂਕਿ ਅਸੀਂ ਕੋਈ ਗੁਨਾਹ ਤਾਂ ਕਰ ਨਹੀਂ ਰਹੇ, ਕੋਈ ਅਸੀਂ ਚਿੱਟਾ ਤਾਂ ਵੇਚ ਨਹੀਂ ਰਹੇ, ਅਸੀਂ ਬੱਚੇ ਜੋੜ ਰਹੇ ਹਾਂ, ਨਾ ਸਾਨੂੰ ਕੋਈ ਪਰਵਾਹ, ਨਾ ਆਪਾਂ ਨੂੰ ਕੋਈ ਡਰ। ਚੰਗਾ ਕੰਮ ਕਰ ਰਹੇ ਹਾਂ, ਆਪਣੇ ਭਾਈ ਹੈਗੇ ਆ, ਕੋਈ ਚੱਕਰ ਨਹੀਂ, ਰੱਬ ਦਾ ਨਾਮ ਲੈ ਕੇ ਚੱਲੇ ਆ, ਕੋਈ ਫਰਕ ਨਹੀਂ ਆਪਾਂ ਨੂੰ।
ਬਹੁਤ ਬਹੁਤ ਸ਼ੁਕਰੀਆ।
ਹਾਂ ਜੀ, thank you.
ਤੇ ਇਹ ਸਨ ਅ, ਸਪੋਰਟਸ ਕਲੱਬ ਸੋਹੀਆਂ ਦੇ ਮੈਂਬਰ ਪ੍ਰਧਾਨ ਸਾਹਿਬ ਅਤੇ ਹੋਰ ਬਹੁਤ ਸਾਰੇ ਨੌਜਵਾਨ ਬੱਚੇ ਜੋ ਇਸ ਖੇਡ ਮੈਦਾਨ ਦੇ ਨਾਲ ਹੁਣ ਜੁੜੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਮੈਦਾਨ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗਰਾਊਂਡਾਂ ਤੋਂ ਖੇਡ ਕੇ ਇਹੀ ਬੱਚੇ ਨੇ ਜੋ ਪੰਜਾਬ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰਨਗੇ। ਕਿਤੇ ਨਾ ਕਿਤੇ ਨੌਜਵਾਨੀਆਂ ਦੁਬਾਰਾ ਗਰਾਊਂਡਾਂ ਵੱਲ ਪਰਤ ਰਹੀ ਹੈ। ਜਿਸ ਨੌਜਵਾਨੀ ਦੇ ਉੱਤੇ ਨਸ਼ੇੜੀ ਹੋਣ ਦਾ ਜਿਹੜਾ ਟੈਗ ਲੱਗਿਆ ਸੀ, ਉਹ ਵੀ ਹੁਣ ਕਿਤੇ ਨਾ ਕਿਤੇ ਦੂਰ ਹੁੰਦਾ ਦਿਖਾਈ ਦੇ ਰਿਹਾ ਹੈ। ਅਜਿਹੇ ਨੌਜਵਾਨ ਅ, ਜਿਨ੍ਹਾਂ ਨੇ ਇੱਕ ਅ, ਪਲਾਂਘ ਪੱਟੀ ਹੈ ਕਿ ਅ, ਅਸੀਂ ਚੰਗੇ ਕੰਮ ਕਰਕੇ ਕੁਝ ਨੌਜਵਾਨ ਨੇ ਜਿਹੜੇ ਅਸੀਂ ਇਸ ਗਰਾਊਂਡਾਂ ਤੱਕ ਪਹੁੰਚਦੇ ਜ਼ਰੂਰ ਕਰਾਂਗੇ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਹੁਣ ਇਹਨਾਂ ਨੌਜਵਾਨਾਂ ਦੀ ਮਿਹਨਤ ਨੂੰ ਕਿੰਨਾ ਕਬੂਰ ਪੈਂਦਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।